ਬਾਬਾ, ਜਿਹੜੀ ਸੁਖੋਪਤ ਦੀ ਅਵਸਥਾ ਹੈ, ਇੱਕ ਦੀ ਅਵਸਥਾ ਹੈ?
ਹਾਂ, ਸੁਖੋਪਤੀ
ਬ੍ਰਹਮ ਜਿਹੜਾ ਆਪਣਾ ਓੰਕਾਰ ਜਿਹੜਾ ਇੱਕ ਲੱਗਾ, ਉਸੀ ਦੀ ਅਵਸਥਾ ਹੈ, ਪੂਰਨ ਬ੍ਰਹਮ ਦੀ?
ਹਾਂ,
ਓਕੇ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ।
ਸੁਖੋਪਤੀ ਜਿਹੜੇ ਅਵਸਥਾ ਨਾ, ਇਹ ਅਸਲ ਦੇ ਵਿੱਚ ਸਤ ਸੰਤੋਖ ਦੀ ਅਵਸਥਾ ਹੀ ਹੈ। ਸੁਖੋਪਤੀ,
ਸੁੱਖ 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 ਦੀ ਉਤਪਤੀ, ਸੁੱਖ।
ਹਾਂ, ਸੁੱਖ ਪੈਦਾ ਹੀ ਹੁੰਦਾ ਰਹਿੰਦਾ, ਸੁੱਖ ਕਮ ਨਹੀਂ ਹੁੰਦਾ,
ਅੱਛਾ। ਅੱਛਾ ਜੀ।
ਸੁੱਖ ਉਪਜਾਣਾ,
ਹਾਂਜੀ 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 ਹਾਂਜੀ। ਤੇ ਸੁਖੋਪਤ ਦਾ ਜਿਹੜਾ ਸੁਪਨ ਹੈ, ਸੁਪਨ।
ਸੁੱਖ ਉਪਜੈ, ਸੁਪਨਾ ਬੰਦ ਹੋ ਕੇ ਸੁਖੋਪਤ ਹੁੰਦਾ। ਇਹ ਸੁਪਨਾ ਬੰਦ ਹੋ ਕੇ ਸੁਖੋਪਤ ਅਵਸਥਾ ਚ ਜਾਂਦਾ ਫਿਰ ਇਹ
ਹੂੰ।
ਉਹ ਸੁਖੋਪਤ ਅਵਸਥਾ ਹੀ ਤਾੜੀ ਦੀ ਅਵਸਥਾ ਹੈ, ਜਾਗਰਤ ਅਵਸਥਾ ਹੈ ਅਸਲ
ਅੱਛਾ, ਤੇ ਫਿਰ ਇਹ ਸੁਖੋਪਤ ਤੁਰਿਆ ਇੱਕੋ ਹੀ ਗੱਲ ਹੋ ਗਈ ਜੇ?
ਕੀ
ਤੁਰਿਆ ਅਵਸਥਾ ਤੇ ਸੁਖੋਪਤ ਅਵਸਥਾ।
ਨਹੀਂ, ਤੁਰਿਆ ਨਹੀਂ ਹੈ, ਤੁਰਿਆ ਬੁਲਾਇਆ ਬੋਲਦਾ, ਸੁਖੋਪਤ ਬੁਲਾਇਆ ਨਹੀਂ ਬੋਲਦਾ, ਹੁੰਦਾ ਹੈ।
ਜਦ ਕਹਿੰਦਾ ਨਾਮ ਮਿਲੇ ਤਾਂ ਜੀਵਾਂ, ਤੇ ਇਹ ਸੁਖੋਪਤ ਵਿੱਚ ਬੋਲਦਾ।
ਹਾਂ, ਸੁਖੋਪਤ ਤੋਂ ਬਾਅਦ ਨਾ ਮਿਲੂਗਾ ਤਾਂ ਜਿਉਂਦਾ। ਸੁਖੋਪਤ ਵਾਲਾ ਹੀ ਬੋਲ ਰਿਹਾ, ਨਾ ਮਿਲੇ ਤਾਂ ਜੀਵਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਛਾ, ਇੱਕ ਸੁਪਨੇ ਪਿਆ ਭਿਖਾਰੀ ਦਾ ਸੁਪਨ ਅਵਸਥਾ ਹੈ ਜਿਹੜੀ ਜਦ ਗਿਆਨ ਨਹੀਂ, ਅਗਿਆਨਤਾ ਹੈ।
ਹਾਂ।